ਇਹਦੇ ਵਿੱਚ ਸਾਨੂੰ ਕੁਝ ਦਿਨ ਪਹਿਲਾਂ ਬੀਡੀਪੀਓ ਰੁੜਕਾ ਕਲਾਂ ਨੇ ਇੱਕ ਰਿਕੁਜੀਸ਼ਨ ਲੈਟਰ ਲਿਖਿਆ ਸੀਗਾ। ਉਹਦੇ ਵਿੱਚ ਇਹ ਸੀਗਾ ਕਿ ਇਸ ਜਗ੍ਹਾ ਤੇ ਜਿੱਥੇ ਆਪਾਂ ਖੜੇ ਆ, ਇੱਥੇ ਉਹਨਾਂ ਨੇ ਦੱਸਿਆ ਵੀ ਕੋਈ ਜਸਵਿੰਦਰ ਕੌਰ ਨਾਂ ਦੀ ਲੇਡੀ ਹੈ, ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਹਸਬੈਂਡ ਨਾਂ ਤੇ ਇੱਕ ਪੰਚਾਇਤੀ ਜਗ੍ਹਾ ਵਾ, ਕਰੀਬ ਸਾਢੇ ਤਿੰਨ ਕੁ ਮਰਲੇ ਬਣਦੀ ਆ, ਜਿਹਦੇ ਵਿੱਚ ਉਹਨਾਂ ਨੇ ਕੰਧ ਕੱਢ ਕੇ ਪਲੱਸ ਇੱਥੇ ਬਾਥਰੂਮ ਬਣਾ ਕੇ ਤੇ ਇਹਨੂੰ ਜਿਹੜਾ ਇਨਕਰੋਚ ਕੀਤਾ ਹੋਇਆ ਸੀਗਾ। ਸੋ ਉਸ ਰਿਕੁਜੀਸ਼ਨ ਲੈਟਰ ਦੇ ਵਿੱਚ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀ ਕਿ ਸਾਨੂੰ ਜਿਹੜੀ ਇਹਦੀ ਪੁਲਿਸ ਮਦਦ ਦਿੱਤੀ ਜਾਵੇ, ਤਾਂ ਜੋ ਕਿ ਜਦੋਂ ਉਹ ਇਹਨੂੰ ਡਿਮੋਲਿਸ਼ ਕਰਨ ਆਉਣਗੇ ਆਪ ਤੇ ਉਹਨਾਂ ਨੂੰ ਕੋਈ ਇੱਥੇ ਲਾਅ ਐਂਡ ਆਰਡਰ the issue ਨਾ ਹੋਵੇ। ਉਸ ਸੰਬੰਧ ਦੇ ਵਿੱਚ ਜਿਹੜਾ ਸਾਡੇ ਵੱਲੋਂ ਜਿਹੜਾ ਅੱਜ ਉਹਨਾਂ ਨੂੰ ਪੂਰੀ ਜਿਹੜੀ ਪੁਲਿਸ ਪ੍ਰੋਟੈਕਸ਼ਨ ਦੇ ਕੇ ਜਿਹੜੀ ਇਸ ਤੋਂ ਇਹਦੀ ਡੈਮੋਲੀਸ਼ਨ ਜਿਹੜੀ ਉਹ ਜਿਹੜੀ ਐਨਕਰੋਚਮੈਂਟ ਸੀਗੀ ਉਹ ਕਲੀਅਰ ਕਰਾਤੀ, ਜਿਹੜੀ ਬਿਲਡਿੰਗ ਬਣਾਈ ਸੀ ਉਹਨੂੰ ਅਸੀਂ ਡਿਮੋਲਿਸ਼ ਕਰਤਾ।
ਸਰ, ਇਹਦੇ ਖਿਲਾਫ ਕੋਈ ਨਸ਼ਿਆਂ ਦੇ ਮਾਮਲੇ ਵੀ ਦਰਜ ਹੈ?
ਸੋ ਇਹਦਾ ਜਿਹੜਾ ਇਹਦੀ ਜਿਹੜੀ ਬੈਕਗਰਾਉਂਡ ਹੈ, ਉਹ ਕ੍ਰਿਮੀਨਲ ਬੈਕ ਹਿਸਟਰੀ ਹੈ। ਇਹਦੇ ਖਿਲਾਫ ਜਿਹੜੇ ਛੇ ਮੁਕੱਦਮੇ ਕੁੱਲ ਦਰਜ ਹੈ, ਪੰਜ ਜਿਹੜੇ ਐਨਡੀਪੀਐਸ ਐਕਟ ਦੇ ਨੇ, ਜਿਹਦੇ ਵਿੱਚ ਕਿ ਮੇਜਰ ਰਿਕਵਰੀਜ਼ ਨੇ। ਇਹਨਾਂ ਦਾ ਪਰਿਵਾਰ ਵੀ ਸਾਰਾ ਇਸ ਕੰਮ ਤੋਂ ਲੰਮੇ ਸਮੇਂ ਤੋਂ ਜਿਹੜਾ ਇੰਡਲਜ ਹੈ। ਸੋ ਇਸ ਕਰਕੇ ਜਿਹੜਾ ਸਾਡਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਹੈ ਜਿਹੜਾ, ਉਹਦੀ ਵੀ ਇੱਕ ਲੜੀ ਦਾ ਪ- ਹਿੱਸਾ ਵਾ, ਕਿਉਂਕਿ ਇਹਨਾਂ ਨੇ ਜਿਹੜਾ ਸੁਸਾਇਟੀ ਦੇ ਵਿੱਚ ਜਿਹੜਾ ਇਹ ਕੰਮ ਕਰਦੇ ਨੇ, ਜਿਹੜਾ ਕਿ ਬਿਲਕੁਲ ਨਾਟ ਐਕਸੈਪਟੇਬਲ ਹੈ, ਉਸ ਦੇ ਇਵਜ ਦੇ ਵਿੱਚ ਹੀ ਜਿਹੜਾ ਸਾਡਾ ਇਹ ਵੀ ਜਿਹੜਾ ਪ੍ਰੋਸੈਸ ਜਿਹੜਾ ਅਸੀਂ ਇਹਨਾਂ ਨੂੰ ਇਹਨਾਂ ਨਾਲ ਇਹਦੇ ਨਾਲ ਕਰ ਰਹੇ ਹਾਂ। ਸੋ ਇਸ ਕਰਕੇ ਜਿਹੜਾ ਇੱਕ ਸਖਤ ਹਦਾਇਤ ਹੈ ਵੀ ਕੋਈ ਵੀ ਜਿਹੜਾ ਕਿਸੇ ਵੀ ਪੰਚਾਇਤ ਦੇ ਵਿੱਚ, ਪੰਚਾਇਤੀ ਲੈਂਡ ਦੇ ਵਿੱਚ ਜਦੋਂ ਕੋਈ ਇੱਦਾਂ ਦੇ ਗਲਤ ਅਨਸਰ ਜਿਹੜਾ ਉਹ ਕਬਜ਼ਾ ਕਰਨਗੇ ਤੇ ਉੱਥੇ ਜਿਹੜਾ ਇਹੋ ਜਿਹੀ ਕਾਰਵਾਈ ਜਿਹੜੀ ਸਿਵਲ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਰਿਕੁਐਸਟ ਕਰਨ ਤੇ ਉਹ ਜ਼ਰੂਰ ਹੋਏਗੀ।
ਸਰ, ਡੀਜੀਪੀ ਸਾਹਿਬ ਵੱਲੋਂ ਜਿਹੜਾ ਹੈਗਾ ਬਿਆਨ ਦਿੱਤਾ ਗਿਆ ਕਿ ਵੱਡੀਆਂ ਮਛਲੀਆਂ ਨੂੰ ਵੀ ਜਿਹੜਾ ਜਲਦੀ ਹੀ ਜਿਹੜਾ ਫੜਿਆ ਜਾਵੇਗਾ, ਉਹਨਾਂ ਤੇ ਵੀ ਨੱਥ ਪਾਈ ਜਾਵੇਗੀ, ਕਿਸ ਤਰ੍ਹਾਂ ਦੇਖਦੇ?
ਵੇਖੋ, ਐਵਰੀ ਡੇ ਐਵਰੀ ਡੇ ਜਿਹੜਾ ਸਾਡੇ ਵੱਲੋਂ ਇਹ ਜਿਹੜਾ ਜਿਹੜਾ ਕੰਪੇਨ ਹੈ ਸਟ- ਸ਼ੁਰੂ ਹੈ। ਕੱਲ ਜਿੱਦਾਂ ਆਪਣਾ ਸਪੈਸ਼ਲ ਕਾਸੋ ਆਪਰੇਸ਼ਨ ਸੀਗਾ, ਇਹਦੇ ਵਿੱਚ ਇੱਕ ਵੱਡੀ ਮਛਲੀ ਜਿਹਨੂੰ ਆਪਾਂ ਕਹਿ ਸਕਦੇ ਇੱਕ ਕੈਟਾਗਰੀ ਦਾ ਜਿਹੜਾ ਸਮਗਲਰ ਸੀਗਾ ਕਿੰਗਰਾ ਚੋ ਵਾਲਾ, ਉਹਨੂੰ ਅਸੀਂ ਜਿਹੜਾ ਇਸ ਕੱਲ ਅਰੈਸਟ ਕੀਤਾ। ਸੋ ਇਸ ਤਰ੍ਹਾਂ ਕਰਕੇ ਸਾਡਾ ਜਿਹੜਾ ਨਸ਼ਿਆਂ ਦੀ ਜਿਹੜੀ ਇਹਦੇ ਨਸ਼ਿਆਂ ਦੇ ਜਿਹੜੇ ਬਿਗ ਸਮਗਲਰ ਨੇ ਜਾਂ ਪੈਡਲਰ ਨੇ, ਜਿੱਥੇ ਜੋ ਵੀ ਹੈ, ਉਹਦੇ ਖਿਲਾਫ ਅਸੀਂ ਜਿਹੜੀ ਉਹ ਕਾਰਵਾਈ ਕਰਦੇ ਹਾਂ। ਸਾਡਾ ਮੇਨ ਫੋਕਸ ਹੋਣਾ ਜਿਹੜਾ ਸਪਲਾਈ ਸਾਈਡ ਤੇ ਜਿਹੜੇ ਕਿ ਵੱਡੇ ਵੱਡੇ ਸਮਗਲਰ ਨੇ, ਉਹਨਾਂ ਤੇ ਹੀ ਫੋਕਸ ਕੀਤਾ ਹੋਇਆ।
ਇਸ ਵੇਲੇ ਘਰ ਡਿਮੋਲਿਸ਼ ਕੀਤਾ ਗਿਆ, ਇਸ ਘਰ ਦੀ ਜਿਹੜੀ ਜਸਵਿੰਦਰ ਕੌਰ ਜੱਸੀ ਆ, ਉਹ ਇਸ ਵੇਲੇ ਕਿੱਥੇ ਹੈ ਜੀ?
ਉਹ ਜੱਸੀ ਕਰੀਬ ਇੱਕ ਮਹੀਨੇ ਤੋਂ ਜਿਹੜੀ ਫਰਾਰ ਹੈ, ਇਹਦੇ ਵਿੱਚ ਆਪਣੇ ਬੱਚਿਆਂ ਸਮੇਤ ਇੱਥੇ ਕੋਈ ਘਰ 'ਚ ਉਹਦੇ ਰਹਿੰਦਾ ਨਹੀਂਗਾ ਜੀ।
ਸਰ, ਇਹ ਇਕੱਲੀ ਹੀ ਨਸ਼ੇ ਦਾ ਕਾਰੋਬਾਰ ਕਰਦੀ ਸੀ ਜਾਂ ਹੋਰ ਵੀ ਇਹਨਾਂ ਦੇ ਪਰਿਵਾਰ ਚੋਂ ਸੀ ਕੋਈ?
ਵੇਖੋ, ਇਹਨਾਂ ਦੇ ਪਰਿਵਾਰ ਦਾ ਮੈਂਬਰ ਤੇ ਸਹਿਯੋਗ ਕਰਦਾ ਹੀ ਇਹਨਾਂ ਨੂੰ। ਹੁਣ ਇਹਦੇ ਮਗਰ ਅਸੀਂ ਪਏ ਹਾਂ, ਜਲਦੀ ਇਹਨੂੰ ਫੜ ਲਾਂਗੇ।
ਸਰ, ਜਿਹੜੀ ਆਹ ਪ੍ਰਾਪਰਟੀ ਜਿਹੜੀ ਨਵੀਂ ਦਿਖ ਰਹੀ ਹੈ ਸਾਨੂੰ, ਇਹ ਵੀ ਉਹਦੀ ਹੈ ਜੀ?
ਹਾਂ, ਇਹਨਾਂ ਨੂੰ ਪੰਚਾਇਤੀ ਜ਼ਮੀਨ ਹੈ ਜਿਹੜੀ ਕਿ ਉਹਨੇ ਕਬਜ਼ਾ ਕੀਤਾ ਹੋਇਆ ਸੀ। ਤੁਸੀਂ ਵੇਖਿਓ, ਬਿਲਕੁਲ ਆ ਸੈਂਟਰ ਦੇ ਵਿੱਚ ਹੈ, ਪਲੱਸ ਜਿਹੜੇ ਉਹ ਉਹਨਾਂ ਨੇ ਤਿੰਨ ਚਾਰ ਜਿਹੜੇ ਉਹ ਕੇਲਿਆਂ ਦੇ ਦਰਖਤ ਲਾਏ, ਉਹ ਵੀ ਕੱਢ ਕੇ ਇਨਕਰੋਚਮੈਂਟ ਕੀਤੀ ਹੋਈ ਸੀ, ਗਲੀਆਂ ਨੂੰ ਬਿਲਕੁਲ ਬੰਦ ਕੀਤੀ ਹੋਈ ਸੀ।
ਸਰ, ਜਿਹੜੇ ਹਜੇ ਵੀ ਮਾੜਾ ਮਾੜੇ ਜਿਹੜੇ ਕੰਮ ਕਰਨੋਂ ਨਹੀਂ ਹਟਦੇ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ, ਮਾੜਾ ਕੰਮ ਇਹਦੇ ਵਿੱਚ ਤੇ ਅਸੀਂ ਇਹਨਾਂ ਦੇ ਮਗਰ ਪਏ ਹੋਏ ਆ। ਸਾਡੇ ਜਿਹੜਾ ਵੀ ਇਹ ਜਿਹੜਾ ਵੀ ਇਹਨੂੰ ਨਸ਼ਾ ਤਸਕਰੀ ਨੂੰ ਬੜਾਵਾ ਦਿੰਦਾ, ਕਰਦਾ ਵਾ, ਪੀਂਦਾ ਵਾ ਜਾਂ ਕਿਸੇ ਤਰ੍ਹਾਂ ਵੀ ਲਿੰਕਡ ਆ, ਉਹਦੇ ਵਾਸਤੇ ਸਾਡੇ ਕੋਲ ਕੋਈ ਗੁੰਜਾਇਸ਼ ਨਹੀਂ ਹੈ।